ਸੋ ਤੁਸੀਂ ਦੇਖ ਰਹੇ ਹੋ Khuaspur TV channel ਔਰ ਮੈਂ ਹਾਂ ਤੁਹਾਡਾ ਆਪਣਾ ਕੁਲਵੀਰ ਸਿੰਘ ਘੁੜਿਆਲ। ਔਰ ਅੱਜ Hoshiarpur ਦੇ ਪਿੰਡ Bajwara ਕਲਾਂ ਦੇ ਵਿੱਚ ਮੌਜੂਦ ਹਾਂ। ਦੱਸਦੀ ਹਾਂ ਕਿ ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਫਰਜ਼ੰਦ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਸਾਹਿਬ ਜੀ ਦਾ ਅੱਜ parkash dihara ਬੜੀ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਹੈਗਾ ਅੱਜ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਮਿਸ਼ਨ ਸ਼ਹੀਦਾਂ ਤਰਨਾ ਦਲ ਵੱਲੋਂ ਜਿਹੜਾ ਹੈਗਾ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ।
ਤੇ ਪਿਆਇਆ ਸੱਚ ਕੀਤਾ ਸੰਕੇਤ ਮੂੰਹੋਂ ਬੋਲ ਕੋਈ ਵੀ ਨਹੀਂ ਉਸ ਦੇ ਸਮਾਨ ਹੋਇਆ, ਅੱਖੀਆਂ 'ਚ ਐਸੀ ਕਿਰਪਾ ਸਤਿਗੁਰਾਂ ਨੇ ਸਾਡੇ ਤੇ ਕੀਤੀ ਹੈ ਤੇ ਬਾਬਾ ਜੀ ਬਾਬਾ ਫਤਿਹ ਸਿੰਘ ਸਾਹਿਬ ਧੰਨ ਬਾਬਾ ਫਤਿਹ ਲਾਡਲੀਆਂ ਫੌਜਾਂ ਦੇ ਮਾਲਕ ਜਿਨ੍ਹਾਂ ਦੇ ਸਤਿਗੁਰਾਂ ਨੇ
ਸੋ ਤੁਸੀਂ ਦੇਖ ਸਕਦੇ ਹੋ ਇਸ ਮੌਕੇ ਦੀਆਂ ਲਾਈਵ ਤਸਵੀਰਾਂ, ਵੱਡੀ ਗਿਣਤੀ ਦੇ ਵਿੱਚ ਜਿਹੜੇ ਹੈਗੇ ਆ ਸੰਗਤ ਇਸ ਮੌਕੇ ਦੇ ਉੱਪਰ ਪਹੁੰਚੀ ਹੋਈ ਆ। ਸੋ ਇਸ ਮੌਕੇ ਦੇ ਉੱਪਰ ਪੰਥ ਦੇ ਮਹਾਨ ਕੀਰਤਨੀ ਢਾਡੀ ਰਾਗੀ ਜਥੇ ਜਿਹੜੇ ਹੈਗੇ ਆ ਇਸ ਮੌਕੇ ਦੇ ਉੱਪਰ ਪਹੁੰਚੇ ਹੋਏ ਨੇ।
ਸਭ ਤੋਂ ਛੋਟਾ ਪਰਿਵਾਰ ਵਿੱਚ ਬਹੁਤਾ ਲਾਡਲਾ
ਬਾਹਰ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਦਿੰਦੇ ਆ। ਤੁਸੀਂ ਦੇਖ ਸਕਦੇ ਹੋ ਕਿ ਵੱਡਾ ਇਕੱਠ ਇਸ ਵੇਲੇ Bajwara ਕਲਾਂ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਨਜ਼ਰ ਆ ਰਿਹਾ ਹੋਣਾ।
ਸਰਬਾ ਸਜਾਇਆ ਬਾਬਾ ਫਤਿਹ ਸਿੰਘ ਜੀ ਨੇ। ਖੇਡਦੇ ਨੇ, ਸ਼ਸਤਰ ਚਲਾ ਰਹੇ ਨੇ, ਫੌਜਾਂ ਹੋ ਰਹੀ ਹੈ, ਤਲਵਾਰ ਚਲਾ ਰਹੇ ਨੇ, ਜਾ ਰਹੇ ਹੈ ਬਾਬਾ ਚਲਾ ਬਾਬਾ ਜ਼ੋਰਾਵਰ ਸਿੰਘ,
ਔਰ ਇੱਧਰਲੇ ਪਾਸੇ ਦੇਖ ਸਕਦੇ ਹੋ ਕਿ ਵੱਡਾ ਜਿਹੜਾ ਹੈਗਾ ਗੁਰਮਤਿ ਸਮਾਗਮ ਜਿਹੜਾ ਹੈਗਾ ਵਾ ਇਸ ਵੇਲੇ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਕਰਵਾਇਆ ਜਾ ਰਿਹਾ। ਸੋ ਇਸ ਮੌਕੇ ਦੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਅਸੀਂ Khuaspur TV channel ਦੇ ਮਾਧਿਅਮ ਤੋਂ ਸਾਂਝੇ ਕਰ ਰਹੇ ਹਾਂ।
ਬਾਬਾ ਫਤਿਹ ਸਿੰਘ ਜੀ ਕਹਿੰਦੇ ਮੈਂ ਵੀ ਖੇਡਣਾ, ਮੈਨੂੰ ਵੀ ਖਿਡਾਓ, ਮੈਂ ਵੀ ਤੁਹਾਡੇ ਨਾਲ।
ਸੋ ਆਓ ਦਿਖਾਉਂਦੇ ਹਾਂ ਇਸ ਮੌਕੇ ਦੀਆਂ ਲਾਈਵ ਤਸਵੀਰਾਂ। ਜੁੜੇ ਰਹੋ Khuaspur TV channel ਦੇ ਨਾਲ।
ਖੇਡ।
ਦਿਲੋਂ ਮੁਹੱਬਤ ਜੇ ਸੇ ਸੱਚਿਆ, ਸੱਚਿਆ, ਜਿਨ ਮਾਨ ਹੋਰ ਮੁਖ ਹੋਰ ਸੇ ਕਾਂਡੇ ਕਚਿਆ, ਸੇ ਕਾਂਡੇ ਕਚਿਆ, ਸੇ ਕਾਂਡੇ ਕਚਿਆ, ਸੇ ਕਾਂਡੇ ਕਚਿਆ। ਤਿਨ ਧਨ ਜਣੇਂਦੀ ਮਾਉ ਆਏ ਸਫਲ ਸੇ, ਤਿਨ ਧਨ ਜਣੇਂਦੀ ਮਾਉ ਸਫਲ ਸੇ, ਆਏ ਸਫਲ ਸੇ, ਆਏ ਸਫਲ ਸੇ, ਆਏ ਸਫਲ ਸੇ, ਆਏ ਸਫਲ ਸੇ। ਧਨ ਜਣੇਂਦੀ ਮਾਉ ਆਏ ਸਫਲ ਸੇ, ਧਨ ਜਣੇਂਦੀ ਮਾਉ ਆਏ ਸਫਲ ਸੇ।
ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ। ਵਿਸਰਿਆ ਜਨ ਨਾਮ ਦੇ ਬੋਏ ਪਾਰ ਥੀਏ। ਆਪ ਲਈਏ ਲੜ ਲਾਏ ਦਰ ਦਰਵੇਸ਼ ਸੇ। ਤਿਨ ਧਨ ਜਣੇ ਦੀ ਮਾਂ ਆਏ ਸਫਲ ਸੇ। ਪਰਵਰਦਿਗਾਰ ਅਪਾਰ ਅਗੰਮ ਬੇਅੰਤ ਤੂੰ। ਜਿਨਾ ਪਛਾਤਾ ਸੱਚ ਚੁਮਾ ਪੈਰ ਮੂੰਹ, ਚੁਮਾ ਪੈਰ ਮੂੰਹ, ਚੁਮਾ ਪੈਰ ਮੂੰਹ, ਚੁਮਾ ਪੈਰ ਮੂੰਹ। ਤਿਨ ਧਨ ਜਣੇ ਦੀ ਮਾਂ ਆਏ ਸਫਲ ਸੇ। ਧਨ ਜਣੇ ਦੀ ਮਾਂ ਆਏ ਸਫਲ ਸੇ, ਆਏ ਸਫਲ ਸੇ, ਆਏ ਸਫਲ ਸੇ, ਆਏ ਸਫਲ ਸੇ, ਆਏ ਸਫਲ ਸੇ। ਤਿਨ ਧਨ ਜਣੇ ਦੀ ਮਾਂ ਆਏ ਸਫਲ ਸੇ। ਧਨ ਜਣੇ ਦੀ ਮਾਂ ਆਏ ਸਫਲ ਸੇ। ਤੇਰੀ ਪਨ ਹੈ ਖੁਦਾਈ, ਤੂੰ ਬਖਸ਼ੰਦਗੀ। ਤੇਰੀ ਪਨਾਹ ਖੁਦਾਏ, ਤੂੰ ਬਖਸ਼ੰਦਗੀ, ਤੂੰ ਬਖਸ਼ੰਦਗੀ। ਸ਼ੇਖ ਫਰੀਦ ਖੈਰ ਦੀਜੈ ਬੰਦਗੀ, ਦੀਜੈ ਬੰਦਗੀ। ਸ਼ੇਖ ਫਰੀਦ ਖੈਰ ਦੀਜੈ ਬੰਦਗੀ, ਦੀਜੈ ਬੰਦਗੀ, ਦੀਜੈ ਬੰਦਗੀ, ਦੀਜੈ ਬੰਦਗੀ। ਤਿਨ ਧਨ ਜਣੇਂਦੀ ਮਾਂ ਆਏ ਸਫਲ ਸੇ, ਤਿਨ ਧਨ ਜਣੇਂਦੀ ਮਾਂ ਆਏ ਸਫਲ ਸੇ, ਆਏ ਸਫਲ ਸੇ, ਆਏ ਸਫਲ ਸੇ, ਆਏ ਸਫਲ ਸੇ, ਆਏ ਸਫਲ ਸੇ। ਤਿਨ ਧਨ ਜਣੇਂਦੀ ਮਾਂ ਆਏ ਸਫਲ ਸੇ, ਤਿਨ ਧਨ ਜਣੇਂਦੀ ਮਾਂ ਆਏ ਸਫਲ ਸੇ, ਆਏ ਸਫਲ ਸੇ, ਆਏ ਸਫਲ ਸੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਬਾਬਾ ਕੁਲਵੰਤ ਸਿੰਘ ਜੀ, ਜੋ ਕੈਨੇਡਾ ਵਿਖੇ ਪੰਜ ਪਿਆਰਿਆਂ ਦੀ ਸੇਵਾ ਕਰਦੇ ਹਨ। ਕੈਨੇਡਾ ਵਿੱਚ ਅਨੇਕਾਂ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਕਰਕੇ ਗੁਰੂ ਵਾਲੇ ਬਣਾਇਆ, ਨਾਲ ਨਾਲ ਗੁਰਬਾਣੀ ਦੀ ਸੰਥਿਆ, ਇਸ ਤਰ੍ਹਾਂ ਦੇ ਬਹੁਤ ਕਾਰਜ ਪੰਜਾਬ ਦੇ ਵਿੱਚ, ਪਿੰਡ ਪੱਤਣਾ ਦੇ ਵਿੱਚ ਵੀ ਅਤੇ ਹੋਰ ਵੀ ਵੱਖ-ਵੱਖ ਥਾਵਾਂ ਤੇ ਜਾ ਕੇ ਕੀਰਤਨ ਦਰਬਾਰ ਕਰਕੇ ਪਿੰਡਾਂ ਪਿੰਡਾਂ ਦੇ ਵਿੱਚ ਗੁਰੂ ਕੀ ਸਿੱਖੀ ਦਾ ਪ੍ਰਚਾਰ ਕਰਦੇ ਹਨ। ਜਿਸ ਤਰ੍ਹਾਂ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤਰਨਾ ਦਲ ਵੱਲੋਂ ਬਾਬਾ ਫਤਿਹ ਸਿੰਘ ਸਾਹਿਬ ਜੀ ਦੇ Parkash Dihara ਨੂੰ ਸਨਮੁਖ ਪਿੰਡ ਵਿੱਚ, ਨਗਰ ਨਗਰ ਵਿੱਚ ਜਾ ਕਰਕੇ ਰਾਤਰੀ ਦੀਵਾਨ, ਸਵੇਰ ਦੀਆਂ ਪ੍ਰਭਾਤ ਫੇਰੀਆਂ। ਸੋ ਬਾਬਾ ਜੀ ਕੁਲਵੰਤ ਸਿੰਘ ਜੀ ਬਰੈਂਪਟਨ ਕੈਨੇਡਾ ਵਾਲੇ, ਉਹਨਾਂ ਨੂੰ ਸਨਮਾਨ ਸਾਡੇ ਸਤਿਕਾਰਯੋਗ ਬੀਬੀ ਮਾਤਾ ਜੀ, ਮਾਤਾ ਜਸਪ੍ਰੀਤ ਕੌਰ ਜੀ ਬੁੰਗਾ ਸਾਹਿਬ ਵਾਲੇ ਕਰਨਗੇ। ਸੋ ਆਓ ਉਹਨਾਂ ਦਾ ਸਨਮਾਨ ਕਰੀਏ। ਬੋਲੇ ਸੋ ਨਿਹਾਲ।
ਧੰਨ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਸਾਹਿਬ ਜੀ ਦੇ ਆਗਮਨ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ Bajwara ਵਿਖੇ ਅਤੀ ਸਤਿਕਾਰਯੋਗ ਮਹਾਂਪੁਰਸ਼ ਸੰਤ ਬਾਬਾ ਗੁਰਦੇਵ ਸਿੰਘ ਜੀ, ਜੋ ਹਰ ਸਾਲ ਹੀ ਜਿੱਥੇ ਸਮਾਗਮ ਕਰਾਉਂਦੇ ਨੇ ਸੰਗਤ ਜੀ, ਇਹ ਗੁਰੂ ਕੀਆਂ ਲਾਡਲੀਆਂ ਫੌਜਾਂ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੀਆਂ ਸਾਜੀਆਂ ਹੋਈਆਂ ਹਨ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਆਓ, ਜਿੱਥੇ ਸਾਰੀਆਂ ਸੰਗਤਾਂ ਨੇ ਹਾਜ਼ਰੀ ਲਵਾਈ ਹੈ, ਉੱਥੇ ਦਾਸ ਦੀ ਹਾਜ਼ਰੀ ਇਸ ਸਥਾਨ ਤੇ ਪ੍ਰਵਾਨ ਕਰੋ। ਪਿਆਰ ਸਤਿਕਾਰ ਨਾਲ ਸਾਰੀਆਂ ਸੰਗਤਾਂ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੰਮ੍ਰਿਤ ਵੇਲੇ ਹੀ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ ਧੰਨ ਧੰਨ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦੇ ਜਨਮ ਅਸਥਾਨਾਂ ਤੇ ਮਹਾਨ ਗੁਰਮਤਿ ਸਮਾਗਮ ਹੋਏ। ਸੰਗਤ ਜੀ, ਧੰਨ ਧੰਨ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਨੇ ਧੰਨ ਧੰਨ ਮਾਤਾ ਅਜੀਤ ਕੌਰ ਜੀ ਦੇ ਕੁੱਖੋਂ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ ਗੁਰੂ ਕੇ ਮਹਿਲ ਭੋਰਾ ਸਾਹਿਬ ਵਿਖੇ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਅਵਤਾਰ ਧਾਰਿਆ, ਆਗਮਨ ਹੋਇਆ। ਸੰਗਤ ਜੀ, ਜਿਸ ਸਮੇਂ ਬਾਬਾ ਜੀ ਦਾ ਆਗਮਨ ਹੋਇਆ ਨਾ, ਉਸ ਸਮੇਂ ਧੰਨ ਧੰਨ ਭਾਈ ਉਦੇ ਸਿੰਘ ਜੀ, ਬਾਬਾ ਬਚਿੱਤਰ ਸਿੰਘ ਜੀ, ਉਹਨਾਂ ਨੇ ਜੰਗ ਵਿੱਚ ਫਤਿਹ ਹਾਸਲ ਕੀਤੀ ਔਰ ਉਸੇ ਹੀ ਸਮੇਂ ਗੁਰਦੁਆਰਾ ਕਿਲ੍ਹਾ ਫਤਿਹਗੜ੍ਹ ਸਾਹਿਬ ਦਾ ਵੀ ਨੀਂਹ ਪੱਥਰ ਰੱਖਿਆ ਗਿਆ ਸਾਹਿਬਜ਼ਾਦੇ ਦੇ ਆਗਮਨ ਨੂੰ ਮੁੱਖ ਰੱਖਦਿਆਂ। ਸੰਗਤ ਜੀ, ਜਿੱਥੇ ਧੰਨ ਧੰਨ ਮਾਤਾ ਅਜੀਤ ਕੌਰ ਜੀ ਨੇ ਸਾਹਿਬਜ਼ਾਦੇ ਦਾ ਆਗਮਨ ਹੋਇਆ ਉਹਨਾਂ ਦੇ ਗ੍ਰਹਿ ਵਿਖੇ, ਉੱਥੇ ਧੰਨ ਧੰਨ ਮਾਤਾ ਗੁਜਰ ਕੌਰ ਜੀ ਨੇ ਆਪਣੇ ਪੋਤਰੇ ਨੂੰ ਗੋਦੀ ਵਿੱਚ ਬਿਠਾ ਕੇ ਆਪਣੇ ਵੱਡਿਆਂ ਦੀਆਂ ਐਸੀਆਂ ਸਾਖੀਆਂ, ਐਸਾ ਇਤਿਹਾਸ ਸੁਣਾਇਆ, ਸੱਚ ਕਰਕੇ ਜਾਣਿਓ ਕਿ ਸਰਹੰਦ ਦੀਆਂ ਨੀਹਾਂ ਵਿੱਚ ਆਪਣੇ ਆਪ ਨੂੰ ਚਿਣਵਾ ਕੇ, ਸ਼ਹੀਦ ਕਰਵਾ ਕੇ ਖਾਲਸਾ ਪੰਥ ਦੀਆਂ ਨੀਹਾਂ ਉਹਨਾਂ ਨੇ ਪੱਕੀਆਂ ਕਰ ਦਿੱਤੀਆਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਅੱਜ ਜੇ ਖਾਲਸਾ ਪੰਥ ਖੜਾ ਹੈ ਤਾਂ ਉਹਨਾਂ ਨੀਹਾਂ ਤੇ ਖੜਾ ਹੈ। ਸੰਗਤ ਜੀ, ਸਤਿਗੁਰੂ ਜੀ ਦੀ ਕਿਰਪਾ ਸਦਕਾ ਆਪਾਂ ਸਾਰੇ ਹੀ ਇਹਨਾਂ ਸਮਾਗਮ ਵਿੱਚ ਹਾਜ਼ਰੀਆਂ ਭਰ ਰਹੇ ਹਾਂ। ਅਤੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ, ਜਿਨ੍ਹਾਂ ਨੇ ਇਸ ਪਾਵਨ ਪਵਿੱਤਰ ਸਥਾਨ ਤੇ ਇਹਨਾਂ ਸਮਾਗਮਾਂ ਵਿੱਚ ਉਚੇਚੇ ਤੌਰ ਤੇ ਹਾਜ਼ਰੀਆਂ ਭਰਨੀਆਂ ਸਨ, ਪਰ ਮੇਘਾਲਿਆ ਸਿੱਖਾਂ ਦੇ ਮਸਲਿਆਂ ਵਿੱਚ ਸਿੰਘ ਸਾਹਿਬ ਜੀ ਬੜਾ ਪ੍ਰੇਮ ਦੇ ਨਾਲ ਵੱਧ ਚੜ੍ਹ ਕੇ ਇਹਨਾਂ ਸੇਵਾਵਾਂ ਵਿੱਚ ਹਾਜ਼ਰੀਆਂ ਭਰਦੇ ਨੇ, ਪਰ ਅੱਜ ਇਸ ਕਰਕੇ ਮੇਘਾਲਿਆ ਜਾਣ ਕਰਕੇ ਉਹ ਨਾ ਆ ਸਕੇ। ਉਹਨਾਂ ਦੀ ਮੈਂ ਜਿੱਥੇ ਹਾਜ਼ਰੀ ਲਵਾਉਂਦਾ, ਉੱਥੇ ਅਤੀ ਸਤਿਕਾਰਯੋਗ ਭਾਈ ਹਰਦੇਵ ਸਿੰਘ ਜੀ, ਐਡੀਸ਼ਨਲ ਮੈਨੇਜਰ ਤਖਤ ਸ੍ਰੀ ਕੇਸਗੜ੍ਹ ਸਾਹਿਬ। ਸੰਗਤ ਜੀ, ਇਹ ਉਹ ਸ਼ਖਸੀਅਤ ਨੇ ਜੋ ਸਿੰਘ ਸਾਹਿਬ ਗਿਆਨੀ ਤਰਲੋਚਨ ਸਿੰਘ ਜੀ ਉਹਨਾਂ ਦੇ ਸੁਪੁੱਤਰ ਨੇ। ਬਾਬਾ ਜੀ ਦਾ, ਬਾਬਾ ਗੁਰਦੇਵ ਸਿੰਘ ਜੀ ਦਾ ਉਹਨਾਂ ਨਾਲ ਅਥਾਹ ਪਿਆਰ ਸੀ, ਬਹੁਤ ਜ਼ਿਆਦਾ ਪ੍ਰੇਮ। ਸਵੇਰ ਦੇ ਬੇਸ਼ੱਕ ਅਸੀਂ ਬੜੇ ਰੁਝੇਵਿਆਂ 'ਚ ਸਾਂ ਉੱਥੇ, ਕਿਉਂਕਿ ਇੱਕ ਗੁਰਦੁਆਰਾ ਭੋਰਾ ਸਾਹਿਬ ਵਿਖੇ ਸਮਾਗਮ ਚੱਲ ਰਹੇ ਹਨ, ਇੱਕ ਸੰਗਤ ਜੀ ਸ਼ਹੀਦੀ ਪੰਦਰਵਾੜਾ ਜੋ ਸਰਸਾ ਨਦੀ ਦੇ ਕਿਨਾਰੇ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਜੋ ਸ਼ਹੀਦੀ ਪੰਦਰਵਾੜਾ ਸੰਗਰਾਂਦ ਵਾਲੇ ਦਿਨ ਆਰੰਭ ਹੁੰਦਾ ਹੈ, ਕੱਲ੍ਹ ਉਹ ਆਰੰਭ ਹੋਣਾ ਹੈ ਸੰਗਤ ਜੀ, ਉੱਥੇ ਵੀ ਮਹਾਨ ਗੁਰਮਤਿ ਸਮਾਗਮ ਚੱਲ ਰਹੇ ਹਨ। ਪਰ ਬਾਬਾ ਜੀ ਦੇ ਪਿਆਰ ਵਿੱਚ ਅਤੇ ਧੰਨ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਯਾਦ ਨੂੰ ਮੁੱਖ ਰੱਖਦਿਆਂ ਇਹਨਾਂ ਸਮਾਗਮ ਵਿੱਚ ਹਾਜ਼ਰੀ ਭਰੀ ਹੈ। ਥੋੜ੍ਹੇ ਸਮੇਂ ਨੂੰ ਬਹੁਤਾ ਕਰਕੇ ਜਾਣਨਾ ਸੰਗਤ ਜੀ। ਉੱਥੇ ਸਿੰਘ ਸਾਹਿਬ ਵੱਲੋਂ ਵਿਸ਼ੇਸ਼ ਤੌਰ ਤੇ ਭਾਈ ਹਰਦੇਵ ਸਿੰਘ ਜੀ ਜੋ ਹਰ ਇੱਕ ਸਿੰਘ ਸਾਹਿਬ ਦੇ ਨਾਲ ਸੇਵਾਵਾਂ ਨਿਭਾਉਂਦੇ ਰਹੇ ਨੇ, ਉਹਨਾਂ ਨੂੰ ਵੀ ਉਚੇਚੇ ਤੌਰ ਤੇ ਭੇਜਿਆ। ਸਤਿਗੁਰੂ ਜੀ ਕਿਰਪਾ ਕਰਨ, ਸਾਡੀ ਸਾਰਿਆਂ ਦੀ ਹਾਜ਼ਰੀ ਆਪਣੇ ਚਰਨਾਂ ਵਿੱਚ ਬਾਬਾ ਫਤਿਹ ਸਿੰਘ ਜੀ ਲਵਾਉਣ। ਔਰ ਆਪ ਸਭ ਸੰਗਤਾਂ ਨੂੰ ਬੇਨਤੀਆਂ ਨੇ ਕਿ ਅਸੀਂ ਇਹ ਨਾ ਸੋਚਿਆ ਕਰੀਏ ਵੀ ਸਾਡੇ ਬੱਚੇ ਛੋਟੇ ਨੇ, ਅਸੀਂ ਵੱਡੇ ਹੋ ਕੇ ਉਹਨਾਂ ਨੂੰ ਅੰਮ੍ਰਿਤ ਦੀ ਦਾਤ ਦਵਾਵਾਂਗੇ। ਸਾਡੇ ਬੱਚੇ ਛੋਟੇ ਨੇ, ਇਹਨਾਂ ਨੂੰ ਭਾਈ ਛੋਟਾ ਕਰਕੇ ਨਾ ਜਾਣੋ। ਜਿੰਨਾ ਤੁਸੀਂ ਇਹਨਾਂ ਨੂੰ ਛੋਟਿਆਂ ਨੂੰ ਸਵਾਰ ਲਵੋਗੇ ਨਾ, ਓਨੇ ਵੱਡੇ ਹੋ ਕੇ ਇਹ ਤੁਹਾਨੂੰ ਸਵਾਰਨਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਸ ਕਰਕੇ ਇਹਨਾਂ ਨੂੰ ਖੰਡੇ ਬਾਟੇ ਦੀ ਪਾਹੁਲ, ਇਹਨਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਬੱਚਿਆਂ ਨੂੰ ਹਮੇਸ਼ਾ ਗੁਰੂ ਦੇ ਨਾਲ ਜੋੜ ਕੇ ਫੇਰ ਹੀ ਸਾਡਾ ਜੀਵਨ ਸਫਲਾ ਹੈ। ਧੰਨ ਧੰਨ ਬਾਬਾ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਦਾ ਇਹ ਆਗਮਨ ਪੁਰਬ ਮਨਾਇਆ ਤਾਂ ਹੀ ਸਾਡਾ ਸਫਲਤਾਪੂਰਵਕ ਹੈ ਸੰਗਤ ਜੀ। ਜੇ ਅਸੀਂ ਜਿਨਕਾ ਦਿਨ ਮਨਾਤੇ ਹੋ ਉਨਕੀ ਬਾਤ ਵੀ ਸਮਝੋ। ਸੰਗਤ ਜੀ, ਅਸੀਂ ਉਹਨਾਂ ਦੀ ਗੱਲ ਵੀ ਜਾਣੀਏ, ਉਹਨਾਂ ਦੇ ਦਰਸਾਏ ਹੋਏ ਮਾਰਗ ਤੇ ਚੱਲੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਦਾਸ ਵੱਲੋਂ ਸਾਡੇ ਪੰਜ ਪਿਆਰੇ ਸਾਹਿਬਾਨ ਜੋ ਅੱਜ ਇਸ ਪਾਵਨ ਪਵਿੱਤਰ ਸਥਾਨ ਤੇ ਖੰਡੇ ਬਾਟੇ ਦੀ ਪਾਹੁਲ ਛਕਾ ਰਹੇ ਨੇ ਸੰਗਤ ਜੀ, ਉਹਨਾਂ ਵੱਲੋਂ ਤੇ ਸਾਡੇ ਸਮੁੱਚੇ ਪ੍ਰਬੰਧ ਵੱਲੋਂ ਆਪ ਸਭ ਸੰਗਤਾਂ ਨੂੰ, ਮਹਾਂਪੁਰਸ਼ਾਂ ਨੂੰ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਸਾਹਿਬ ਜੀ ਦੇ ਜਨਮ ਆਗਮਨ ਦੀਆਂ ਬਹੁਤ ਬਹੁਤ ਵਧਾਈਆਂ। ਉੱਥੇ ਬੜੇ ਪਿਆਰ ਵਾਲੇ ਸੰਤ ਬਾਬਾ ਚਰਨਜੀਤ ਸਿੰਘ ਜੀ ਜੱਸੋਵਾਲ, ਇਹ ਜਥੇਦਾਰ ਜੀ, ਸੱਚ ਕਰਕੇ ਜਾਣਿਓ, ਜਿਸ ਤਰ੍ਹਾਂ ਇਹ ਖੜੇ ਨੇ ਨਾ, ਇਹ ਕੋਈ ਵੀ ਦਬਕਾ ਮਾਰ ਦੇਣ, ਉੱਥੇ ਹੀ ਪੰਥ ਨੂੰ ਹਿਲਾ ਦਿੰਦੇ ਨੇ, ਸੱਚ ਕਰਕੇ ਜਾਣਿਓ। ਪਰ ਹੈ ਵੀ ਬੜੇ ਪਿਆਰ ਵਾਲੇ, ਬੜਾ ਪਿਆਰ ਵੀ ਕਰਦੇ ਨੇ, ਜਿੱਥੇ ਅੜਨਾ ਉੱਥੇ ਅੜ ਵੀ ਜਾਂਦੇ ਨੇ। ਕਿ ਇਦਾਂ ਹੀ ਫੌਜਾਂ ਹੁੰਦੀਆਂ ਸਾਰੀਆਂ ਬਾਬਾ ਗੁਰਦੇਵ ਸਿੰਘ ਹੋਣਾਂ ਵਰਗੀਆਂ, ਕਿ ਜਿੱਥੇ ਪੰਥ ਦੇ ਮਸਲੇ ਹੋਣ ਉੱਥੇ ਸਿਰ ਡਾਹ ਲੈਣਾ, ਔਰ ਜਿੱਥੇ ਨਿਮਰਤਾ ਹੀ ਹੋਵੇ ਉੱਥੇ ਨਿਮਰਤਾ ਵੀ ਵਰਤ ਲੈਣੀ। ਸਤਿਗੁਰੂ ਜੀ ਕਿਰਪਾ ਕਰਨ, ਇਹਨਾਂ ਸਾਰਿਆਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖ ਕੇ ਚੜ੍ਹਦੀ ਕਲਾ, ਨਾਮ ਕਾ ਰੰਗ, ਸਾਧ ਕਾ ਸੰਗ, ਨਿਸ਼ਚੈ ਅਭੰਗ ਦੀਆਂ ਦਾਤਾਂ ਸਤਿਗੁਰੂ ਜੀ ਬਖਸ਼ਿਸ਼ ਕਰਨ। ਇੰਨੀਆਂ ਬੇਨਤੀਆਂ ਪ੍ਰਵਾਨ। ਸਰਬੱਤ ਸੰਗਤਾਂ ਨੂੰ ਫੇਰ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦੇ ਆਗਮਨ ਪੁਰਬ ਦੀਆਂ ਬਹੁਤ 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 ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਗੱਜ ਕਰੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।